ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ Ice-Cream ਪਾਰਲਰ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਜਾਂਦਾ ਹੈ ਜਦੋਂ ਗਾਹਕ ਤੇ ਮਾਲਕ ਨੇ ਜਿਹੜੇ ਆਪਸ ਦੇ ਵਿੱਚ ਉਹਨਾਂ ਦਾ ਲੜਾਈ ਝਗੜਾ ਹੁੰਦਾ ਹੈ। ਤਾਂ ਦੱਸ ਦਈਏ ਕਿ Online ਪੈਮੇਂਟ ਨੂੰ ਲੈ ਕੇ ਮਾਲਕ ਅਤੇ ਗ੍ਰਾਹਕ ਵਿਚਾਲੇ ਰੌਲਾ ਪੈ ਜਾਂਦਾ ਹੈ ਅਹ ਤਾਂ ਬੇਸਬਾਲ ਅਤੇ ਵਾਈਪਰ ਦੇ ਨਾਲ ਇੱਕ ਦੂਜੇ ਦੇ ਉੱਤੇ ਹਮਲਾ ਕਰਦੇ ਇਹ ਨਜ਼ਰ ਆ ਰਹੇ ਨੇ। ਤਾਂ ਲੁਧਿਆਣਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ Online ਪੈਮੇਂਟ ਨੂੰ ਲੈ ਕੇ ਦਰਅਸਲ ਵਿਵਾਦ ਹੋ ਜਾਂਦਾ ਹੈ ਤੇ ਵਿਵਾਦ ਇੰਨਾ ਵੱਧ ਜਾਂਦਾ ਹੈ ਕਿ ਦੋਨਾਂ ਦੀ ਆਪਸ ਦੇ ਵਿੱਚ ਹੱਥੋਂ-ਪਾਈ ਹੋ ਜਾਂਦੀ ਹੈ। ਅ, ਦਰਅਸਲ ਗ੍ਰਾਹਕ ਨੇ ਜਿਹੜੇ Online ਪੈਮੇਂਟ ਕਰਨ ਲਈ ਕਹਿੰਦੇ ਨੇ, ਪਰ ਮਾਲਕ ਦਾ ਕਹਿਣਾ ਹੈ ਕਿ ਸਰਵਰ ਡਾਊਨ ਹੈ, ਤੁਸੀਂ ਕੈਸ਼ ਪੇਮੈਂਟ ਦੇ ਦਿਓ। ਤਾਂ ਗ੍ਰਾਹਕਾਂ ਦੇ ਵੱਲੋਂ ਪਹਿਲਾਂ ਤੋਂ ਹੀ Online ਪੈਮੇਂਟ ਹੈ ਜਿਹੜੀ ਉਹ ਕਰ ਦਿੱਤੀ ਜਾਂਦੀ ਹੈ, ਪਰ ਦੁਕਾਨਦਾਰ ਦੇ ਕੋਲੇ ਪੇਮੈਂਟ ਨਹੀਂ ਪਹੁੰਚਦੀ, ਤਾਂ ਇਸ ਨਿੱਕੀ ਜਿਹੀ ਗੱਲ ਨੂੰ ਲੈ ਕੇ ਵਿਵਾਦ ਹੋ ਜਾਂਦਾ ਹੈ। ਹਾਲਾਂਕਿ ਦੁਕਾਨਦਾਰ ਉਹਨਾਂ ਦੀਆਂ ਮਿੰਨਤਾਂ ਕਰਦਾ ਨਜ਼ਰ ਆ ਰਿਹਾ, ਉਹਨਾਂ ਨੂੰ ਰਿਕੁਐਸਟ ਕਰਦਾ ਹੋਇਆ ਦਿਖਾਈ ਦਿੰਦਾ ਹੈ, ਅ, ਪਰ ਗ੍ਰਾਹਕ ਨੇ ਜਿਹੜੇ ਕੋਈ ਵੀ ਗੱਲ ਸੁਣਨ ਦੇ ਲਈ ਤਿਆਰ ਨਹੀਂ ਨੇ। ਲੁਧਿਆਣਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ Ice-Cream ਪਾਰਲਰ ਦੇ ਵਿੱਚ ਹੰਗਾਮਾ ਹੋ ਜਾਂਦਾ ਹੈ। Online ਪੈਮੇਂਟ ਨੂੰ ਲੈ ਕੇ ਮਾਲਕ ਅਤੇ ਗਾਹਕ ਵਿਚਾਲੇ ਰੌਲਾ ਪੈ ਜਾਂਦਾ ਹੈ। ਤਾਂ ਦੱਸ ਦਈਏ ਕਿ C C T V ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਤੇ ਉਹ ਤਸਵੀਰਾਂ ਤੁਸੀਂ ਇਸ ਵੇਲੇ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਤਾਂ ਆਸੇ-ਪਾਸੇ ਮਾਹੌਲ ਹੈ ਜਿਹੜਾ ਬੜਾ ਤਣਾਅਪੂਰਵਕ ਬਣਿਆ ਹੁੰਦਾ ਹੈ। ਲੋਕ ਨੇ ਜਿਹੜੇ ਖੜ ਕੇ ਤਮਾਸ਼ਾ ਦੇਖਦੇ ਨੇ। ਹਾਲਾਂਕਿ ਬਹੁਤ ਸਾਰੇ ਲੋਕਾਂ ਦੇ ਵੱਲੋਂ ਹਟਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਦੁਕਾਨਦਾਰ ਤੇ ਗ੍ਰਾਹਕਾਂ ਦੇ ਵਿਚਾਲੇ ਬਹਿਸ ਹੈ ਜਿਹੜੀ ਲੰਮੇ ਸਮੇਂ ਤੱਕ ਚੱਲਦੀ ਰਹੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ Ice-Cream ਪਾਰਲਰ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਜਾਂਦਾ ਹੈ ਜਦੋਂ ਗਾਹਕ ਤੇ ਮਾਲਕ ਨੇ ਜਿਹੜੇ ਆਪਸ ਦੇ ਵਿੱਚ ਉਹਨਾਂ ਦਾ ਲੜਾਈ ਝਗੜਾ ਹੁੰਦਾ ਹੈ। ਤਾਂ ਦੱਸ ਦਈਏ ਕਿ Online ਪੈਮੇਂਟ ਨੂੰ ਲੈ ਕੇ ਮਾਲਕ ਅਤੇ ਗ੍ਰਾਹਕ ਵਿਚਾਲੇ ਰੌਲਾ ਪੈ ਜਾਂਦਾ ਹੈ ਅਹ ਤਾਂ ਬੇਸਬਾਲ ਅਤੇ ਵਾਈਪਰ ਦੇ ਨਾਲ ਇੱਕ ਦੂਜੇ ਦੇ ਉੱਤੇ ਹਮਲਾ ਕਰਦੇ ਇਹ ਨਜ਼ਰ ਆ ਰਹੇ ਨੇ। ਤਾਂ ਲੁਧਿਆਣਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ Online ਪੈਮੇਂਟ ਨੂੰ ਲੈ ਕੇ ਦਰਅਸਲ ਵਿਵਾਦ ਹੋ ਜਾਂਦਾ ਹੈ ਤੇ ਵਿਵਾਦ ਇੰਨਾ ਵੱਧ ਜਾਂਦਾ ਹੈ ਕਿ ਦੋਨਾਂ ਦੀ ਆਪਸ ਦੇ ਵਿੱਚ ਹੱਥੋਂ-ਪਾਈ ਹੋ ਜਾਂਦੀ ਹੈ। ਅ, ਦਰਅਸਲ ਗ੍ਰਾਹਕ ਨੇ ਜਿਹੜੇ Online ਪੈਮੇਂਟ ਕਰਨ ਲਈ ਕਹਿੰਦੇ ਨੇ, ਪਰ ਮਾਲਕ ਦਾ ਕਹਿਣਾ ਹੈ ਕਿ ਸਰਵਰ ਡਾਊਨ ਹੈ, ਤੁਸੀਂ ਕੈਸ਼ ਪੇਮੈਂਟ ਦੇ ਦਿਓ। ਤਾਂ ਗ੍ਰਾਹਕਾਂ ਦੇ ਵੱਲੋਂ ਪਹਿਲਾਂ ਤੋਂ ਹੀ Online ਪੈਮੇਂਟ ਹੈ ਜਿਹੜੀ ਉਹ ਕਰ ਦਿੱਤੀ ਜਾਂਦੀ ਹੈ, ਪਰ ਦੁਕਾਨਦਾਰ ਦੇ ਕੋਲੇ ਪੇਮੈਂਟ ਨਹੀਂ ਪਹੁੰਚਦੀ, ਤਾਂ ਇਸ ਨਿੱਕੀ ਜਿਹੀ ਗੱਲ ਨੂੰ ਲੈ ਕੇ ਵਿਵਾਦ ਹੋ ਜਾਂਦਾ ਹੈ। ਹਾਲਾਂਕਿ ਦੁਕਾਨਦਾਰ ਉਹਨਾਂ ਦੀਆਂ ਮਿੰਨਤਾਂ ਕਰਦਾ ਨਜ਼ਰ ਆ ਰਿਹਾ, ਉਹਨਾਂ ਨੂੰ ਰਿਕੁਐਸਟ ਕਰਦਾ ਹੋਇਆ ਦਿਖਾਈ ਦਿੰਦਾ ਹੈ, ਅ, ਪਰ ਗ੍ਰਾਹਕ ਨੇ ਜਿਹੜੇ ਕੋਈ ਵੀ ਗੱਲ ਸੁਣਨ ਦੇ ਲਈ ਤਿਆਰ ਨਹੀਂ ਨੇ। ਲੁਧਿਆਣਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ Ice-Cream ਪਾਰਲਰ ਦੇ ਵਿੱਚ ਹੰਗਾਮਾ ਹੋ ਜਾਂਦਾ ਹੈ। Online ਪੈਮੇਂਟ ਨੂੰ ਲੈ ਕੇ ਮਾਲਕ ਅਤੇ ਗਾਹਕ ਵਿਚਾਲੇ ਰੌਲਾ ਪੈ ਜਾਂਦਾ ਹੈ। ਤਾਂ ਦੱਸਦੀਏ ਕਿ ਸੀਸੀਟੀਵੀ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਤੇ ਉਹ ਤਸਵੀਰਾਂ ਤੁਸੀਂ ਇਸ ਵੇਲੇ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਤਾਂ ਆਸੇ-ਪਾਸੇ ਮਾਹੌਲ ਹੈ ਜਿਹੜਾ ਬੜਾ ਤਣਾਅਪੂਰਵਕ ਬਣਿਆ ਹੁੰਦਾ ਹੈ। ਲੋਕ ਨੇ ਜਿਹੜੇ ਖੜ ਕੇ ਤਮਾਸ਼ਾ ਦੇਖਦੇ ਨੇ। ਹਾਲਾਂਕਿ ਬਹੁਤ ਸਾਰੇ ਲੋਕਾਂ ਦੇ ਵੱਲੋਂ ਹਟਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਦੁਕਾਨਦਾਰ ਤੇ ਗ੍ਰਾਹਕਾਂ ਦੇ ਵਿਚਾਲੇ ਬਹਿਸ ਹੈ ਜਿਹੜੀ ਲੰਮੇ ਸਮੇਂ ਤੱਕ ਚੱਲਦੀ ਰਹੀ।